ਆਹ ਗੁਰਮੁਖ ਕਿਆ ਕਰਦੇ ਨੇ ਅੱਜ? ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਇਹ ਕਿਆ ਕਰਦੇ ਹੋ ਮਾਤਾ ਜੀ?
ਆਹ ਜੀ ਨਮੋਲੀਆਂ ਸੁਕਾਨੇ ਆਂ।
ਕਾਹਦੀਆਂ ਨਮੋਲੀਆਂ?
ਆਹ ਜੀ ਨਿੰਮ ਦੀਆਂ।
ਅੱਛਾ, ਕਿਆ ਬਣਾਉਣਾ ਇਹਨਾਂ ਦਾ?
ਇਹ ਜੀ ਫੱਕੀ ਬਣਾਉਂਗੇ ਸ਼ੂਗਰ ਦੀ।
ਸ਼ੂਗਰ ਦੀ ਫੱਕੀ ਬਣਾਉਣੀ ਹੈ?
ਹਾਂਜੀ।
ਇਹ ਸ਼ੂਗਰ ਦੀ ਫੱਕੀ 'ਚ ਪੈਂਦੀਆਂ ਨੇ?
ਹਾਂਜੀ, ਕੰਟਰੋਲ ਰਹਾ ਫਿਰ ਇਹ।
ਆਹ ਜਿਹੜੀ ਆ ਤੁਹਾਡੇ ਨਿੰਮ ਖੜ੍ਹੀ ਹੈ, ਇਹਦੀਆਂ ਨਮੋਲੀਆਂ ਨਾ?
ਹਾਂਜੀ, ਇਸੀ ਦੀਆਂ।
ਅੱਛਾ, ਜਦੋਂ ਪੱਕ ਗਈਆਂ ਨਾ?
ਉਹ ਫਿਰ ਗਿਰ ਜਾ ਹੇਠਾਂ, ਫਿਰ ਚੁਗ ਲੈਂਦੇ ਆ।
ਫਿਰ ਉਹ ਚੁੱਕ ਕੇ ਫਿਰ ਤੁਸੀਂ ਇਹ ਮਤਲਬ ਕਰਦੇ ਆ ਨਾ?
ਹਾਂਜੀ।
ਅੱਛਾ, ਆ ਜਾਓ। ਜਿਵੇਂ ਨਾ ਹੁਣ ਆਪਣੇ ਘਰ ਦੇ ਵਿੱਚ ਨਿੰਮ ਲੱਗੀ ਹੋਈ ਆ।
ਹਾਂਜੀ।
ਆ ਜਾਓ, ਆਪਾਂ ਉੱਥੇ ਨਿੰਮ ਦੇ ਕੋਲ ਹੀ ਚੱਲਦੇ ਆਂ ਉੱਥੇ। ਨਾਲੇ ਦੇਖਿਆ ਨਮੋਲੀਆਂ ਪੱਕੀਆਂ ਹੋਈਆਂ ਨੇ। ਜਿਵੇਂ ਹੁਣ ਆਪਣੇ ਘਰ ਦੇ ਵਿੱਚ ਨਿੰਮ ਲੱਗੀ ਹੈ, ਵੈਸੇ ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਹੁਣ ਘਰਾਂ 'ਚ ਨਿੰਮਾਂ ਰਹੀਆਂ ਹੀ ਨਹੀਂ।
ਹਾਂਜੀ।
ਲੋਕਾਂ ਨੇ ਨਾ ਪੱਟ ਪੁੱਟ ਦਿੱਤੀਆਂ, ਹਨਾ?
ਹਾਂਜੀ।
ਉਸ ਤੋਂ ਬਾਅਦ ਦੇਖੋ ਹੁਣ ਜਿਵੇਂ ਆਹ ਨਿੰਮ ਹੈ।
ਹਾਂਜੀ।
ਇਹਦੀ ਲੋਕ ਪਹਿਲਾਂ ਦਾਤਣ ਵੀ ਕਰਦੇ ਸੀਗੇ।
ਹਾਂ ਜੀ।
ਹੁਣ ਜਿਵੇਂ ਤੁਸੀਂ ਕਹਿੰਦੇ ਆ ਵੀ ਇਹਦੀ ਆਹ ਤੁਸੀਂ ਫੱਕੀ ਦੇ ਵਿੱਚ ਵੀ ਪਾਉਣੀ ਹੈ।
ਹਾਂਜੀ।
ਸਾਨੂੰ ਵੀ ਯਾਦ ਆ ਜਦੋਂ ਨਾ ਅਸੀਂ ਛੋਟੇ ਛੋਟੇ ਜਿਹੇ ਹੁੰਦੇ ਸੀ, ਆਹ ਮੈਂ ਦੇਖੀ ਆ ਨਿੰਮ ਦੀ ਨਮੋਲੀ, ਉੱਥੋਂ ਤੋੜੀ ਆ।
ਹਾਂਜੀ।
ਇਹ ਨਾ ਬਿਲਕੁਲ ਅੰਬੀ ਵਰਗੀ ਮਿੱਠੀ ਪਈ ਆ।
ਹਾਂਜੀ, ਤਾਂ ਮਿੱਠੀਆਂ ਹੋ ਗਈਆਂ, ਪਿੱਛੇ ਦੂਆ ਮਾਲ ਕੱਢੂੰਗੇ ਇਸਕਾ।
ਇਹ ਨਾ ਅਸੀਂ ਛੋਟੇ ਛੋਟੇ ਹੁੰਦੇ ਸੀ, ਇਹ ਜਾ ਕੇ ਨਾ ਖਾਣੀਆਂ, ਅੰਬੀ ਵਾਂਗੂ ਚੂਸ ਲੈਣੀਆਂ।
ਹਾਂਜੀ।
ਔਰ ਕਿਤੇ ਜੇ ਸਾਡੇ ਫੋੜਾ ਫੂੜਾ ਹੋਣਾ, ਸਾਡੀ ਮਾਂ ਨੇ ਨਮੋਲੀਆਂ ਤੋੜ ਕੇ, ਕੁੱਟ ਕੇ, ਤੇਲ ਦੇ ਵਿੱਚ ਉਹਨੂੰ ਮਿਲਾ ਕੇ, ਹਨਾ, ਕਾਲੀਆਂ ਕਰਕੇ ਫੋੜੇ ਤੇ ਲਾ ਦੇਣੀਆਂ।
ਹਾਂਜੀ। ਹਾਂਜੀ। ਹਾਂਜੀ।
ਲੋਕ ਇਹਦੀ ਦਾਤਣ ਬਹੁਤ ਕਰਦੇ ਸੀਗੇ।
ਹਾਂਜੀ।
ਦੇਖੋ ਜਿਵੇਂ ਦਰਖਤ ਆ ਨਾ ਨਿੰਮ ਦਾ, ਇਹ ਹੈ ਕੌੜਾ ਵੈਸੇ, ਇਹਦਾ ਸੁਭਾਅ ਕੌੜਾ ਹੈ।
ਹਾਂਜੀ। ਹਾਂਜੀ। ਹਾਂਜੀ।
ਪਰ ਗੁਣ ਇਹਦੇ ਮਿੱਠੇ ਨੇ, ਗੁਣ ਇਹਦੇ ਪਵਿੱਤਰ ਨੇ।
ਹਾਂਜੀ।
ਬਹੁਤ ਤਰ੍ਹਾਂ ਦੀਆਂ, ਮਤਲਬ ਇਹ ਐਂਟੀਬਾਇਓਟਿਕ ਹੀ ਸਮਝ ਲਓ। ਜਿਵੇਂ ਨਾ ਇੱਕ ਸਾਡੀ ਤਾਈ ਦੱਸਦੀ ਹੁੰਦੀ ਸੀਗੀ, ਉਹ ਕਹਿੰਦੇ ਜਦੋਂ ਬੱਚਾ ਛੋਟਾ ਜਿਹਾ ਹੁੰਦਾ, ਥੋੜ੍ਹਾ ਜਿਹਾ ਨਿੰਮ ਥੱਲੇ ਲੈ ਕੇ ਖੜ੍ਹਿਆ ਕਰੋ ਉਹਨੂੰ, ਵੀ ਤਾਂ ਜੋ ਇਹਦੇ ਨਾ ਮਤਲਬ ਜਿਹੜੇ ਗੁਣ ਨੇ, ਜਿਹੜੀ ਇਹਦੀ ਖੁਸ਼ਬੂ ਆ, ਵਾਸ਼ਨਾ, ਉਹ ਕਿਤੇ ਨਾ ਕਿਤੇ ਬੱਚਾ, ਹਵਾ ਸ਼ੁੱਧ ਹੁੰਦੀ ਆ ਨਾ।
ਹਾਂਜੀ। ਹਾਂਜੀ। ਫਿਰ ਐਂ ਤਾਂ ਐਂ ਵੀ ਕੋਈ ਕਿਸੇ ਕੇ ਜਵਾਕ ਮੁੰਡਾ ਹੋਇਆ, ਨਿੰਮ ਕੀ ਉਹ ਟਾਹਣੀ ਟੰਗਾ।
ਹਾਂ, ਹੁਣ ਜਿਵੇਂ ਨਾ ਇਹਦਾ ਸੁਭਾਅ ਦੇਖੋ, ਜਿਹੜਾ ਇਹਦੇ ਸੁਭਾਅ ਹੈ ਉਹ ਕੌੜਾ ਹੈ।
ਹਾਂਜੀ, ਉਹ ਕੌੜਾ।
ਪਰ ਗੁਣ ਇਹਦੇ ਮਿੱਠੇ ਨੇ।
ਗੁਣ ਮਿੱਠੇ।
ਹੁਣ ਜੇ ਆਪਾਂ ਇਸੇ ਤਰ੍ਹਾਂ ਦੇਖੀਏ ਵੀ ਜਿਹੜੀ ਗੁਰਬਾਣੀ ਆ ਨਾ, ਉਹ ਗੁਰਬਾਣੀ ਜਿਹੜੀ ਨਾ, ਮਤਲਬ ਗੁਰਬਾਣੀ ਸ਼ੀਸ਼ਾ ਹੈ, ਗੁਰਬਾਣੀ ਪਵਿੱਤਰ ਹੈ, ਗੁਰਬਾਣੀ ਅਮਰ ਹੈ।
ਹਾਂਜੀ। ਹਾਂਜੀ। ਹਾਂਜੀ।
ਪਰ ਗੁਰਬਾਣੀ ਦਾ ਸੁਭਾਅ ਵੀ ਮਿੱਠਾ ਹੈ।
ਹਾਂਜੀ।
ਗੁਰਬਾਣੀ ਦਾ ਸੁਭਾਅ ਵੀ ਅੰਮ੍ਰਿਤਮਈ ਆ।
ਹਾਂਜੀ।
ਪਰ ਸਾਨੂੰ ਉਹ ਕੌੜੀ ਲੱਗਦੀ ਹੈ।
ਹਾਂਜੀ।
ਕੌੜੀ ਕਿਉਂ ਲੱਗਦੀ ਹੈ? ਕੌੜੀ ਇਸ ਕਰਕੇ ਲੱਗਦੀ ਕਿਉਂਕਿ ਗੁਰਬਾਣੀ ਸਾਨੂੰ ਸਾਡਾ ਅਤੀਤ ਦੱਸਦੀ ਹੈ।
ਅੱਛਾ ਜੀ।
ਜਿਵੇਂ ਹੁਣ ਗੁਰਬਾਣੀ ਸਮਝਾਉਂਦੇ ਨੇ, ਵੀ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਲਿਖਿਆ ਹੈ, ਕਹਿੰਦੇ, "ਬਿਨੁ ਸੰਗਤੀ ਸਭਿ ਐਸੇ ਰਹਹਿ ਜੈਸੇ ਪਸੁ ਢੋਰ।
ਹਾਂਜੀ। ਹਾਂਜੀ।
ਜਿਨਿ ਕੀਤੇ ਤਿਸੈ ਨਾ ਜਾਣਈ, ਬਿਨ ਨਾਵੈ ਸਭ ਚੋਰ।"
ਹਾਂਜੀ। ਹਾਂਜੀ।
ਕਹਿੰਦੇ ਹੁਣ ਤੇਰਾ ਜੀਵਨ ਏਦਾਂ ਦਾ ਹੋਇਆ ਹੋਇਆ, ਮੰਨ ਲਓ ਗੁਰਬਾਣੀ ਨੇ ਹੁਣ ਸਾਨੂੰ ਸਮਝਾ ਦਿੱਤਾ, ਜੇ ਕੋਈ ਬੰਦਾ ਇਸ ਨੂੰ ਸੁਣਦਾ ਨਾ ਬਚਨ ਨੂੰ, ਤਾਂ ਉਹਨੂੰ ਗੁੱਸਾ ਲੱਗਦਾ ਵੀ ਸਾਨੂੰ ਇਹ ਕੀ ਸਮਝਾਉਂਦੇ ਨੇ।
ਹਾਂਜੀ।
ਜਿਵੇਂ ਹੁਣ ਗੁਰਬਾਣੀ ਨੇ ਕਹਿ ਦਿੱਤਾ ਵੀ ਜੇ ਤੇਰੇ ਜੀਵਨ ਦੇ ਵਿੱਚ ਨਾਮ ਨਹੀਂ, ਤੇਰੇ ਜੀਵਨ ਦੇ ਵਿੱਚ ਸੰਗਤ ਨਹੀਂ, ਤੇਰੇ ਜੀਵਨ ਦੇ ਵਿੱਚ ਗੁਰਬਾਣੀ ਨਹੀਂ, ਤੇਰੇ ਜੀਵਨ ਦੇ ਵਿੱਚ ਪਿਆਰ ਨਹੀਂ ਪਰਮਾਤਮਾ ਦੇ ਪ੍ਰਤੀ, ਕਹਿੰਦੇ ਵੀ ਤੇਰਾ ਜੀਵਨ ਏਦਾਂ ਦਾ ਜਿਵੇਂ ਹੁਣ ਆਹ ਤੁਹਾਡੇ ਪਸ਼ੂ ਬੰਨ੍ਹੇ ਆ, ਦੇਖੋ ਨਾਲ ਹੀ।
ਅੱਛਾ ਜੀ। ਹਾਂਜੀ। ਹਾਂਜੀ।
ਇਹਨਾਂ ਦਾ ਕੰਮ ਕੀ ਹੈ? ਇਹਨਾਂ ਦਾ ਕੰਮ ਹੈ ਵੀ ਖਾ ਲਿਆ, ਪੀ ਲਿਆ, ਸੋ ਲਏ, ਖਾ ਲਿਆ, ਪੀ ਲਿਆ, ਸੋ ਲਏ, ਇੰਨਾ ਕੁ ਕੰਮ ਹੈ। ਇਹ ਨਾ ਹੁਣ ਨਾਮ ਜਪ ਸਕਦੇ ਆ, ਨਾ ਇਹ ਸਿਮਰਨ ਕਰ ਸਕਦੇ ਆ। ਇਹਨਾਂ ਦਾ ਕੰਮ ਹੈ ਸਿਰਫ ਖਾ ਲਿਆ, ਪੀ ਲਿਆ, ਸੋ ਲਿਆ, ਇੰਨਾ ਕੁ ਹੈ। ਮਹਾਰਾਜ ਕਹਿੰਦੇ ਵੀ ਜੇ ਤੈਂ ਵੀ ਜ਼ਿੰਦਗੀ ਦੇ ਵਿੱਚ ਸਿਮਰਨ ਨਾ ਕੀਤਾ ਜਾਂ ਤੈਂ ਸੰਗਤ ਨਾ ਕੀਤੀ, ਕਹਿੰਦੇ ਫਿਰ ਤੇਰੇ ਵਿੱਚ ਯਾਰ ਇਹਨਾਂ ਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈ। ਤੇਰਾ ਜੀਵਨ ਇਹਨਾਂ ਦੇ ਬਰਾਬਰ ਹੀ ਹੈ। ਜੇ ਤੇਰੇ ਕੋਲ ਪਰਮਾਤਮਾ ਦੇ ਨਾਮ ਦਾ ਖਜ਼ਾਨਾ ਨਹੀਂ ਨਾ, ਤਾਂ ਤੈਨੂੰ ਕਿਸੇ ਨੇ ਨਹੀਂ ਪੁੱਛਣਾ। ਜੇ ਤੇਰੇ ਸਵਾਸ ਇੱਥੇ ਅਕਾਲ ਪੁਰਖ ਪਰਮਾਤਮਾ ਦੇ ਖਜ਼ਾਨੇ ਵਿੱਚ ਜਮ੍ਹਾਂ ਨਾ ਹੋਏ, ਜਿਹੜੇ ਸਾਨੂੰ ਦੇ ਕੇ ਭੇਜਿਆ, ਕਹਿੰਦੇ ਫਿਰ ਵੀ ਤੈਨੂੰ ਕਿਸੇ ਨੇ ਨਹੀਂ ਪੁੱਛਣਾ। ਹੁਣ ਜਦੋਂ ਇਹੋ ਜਿਹੇ ਬਚਨ ਆਉਂਦੇ ਨੇ, ਫਿਰ ਉਹ ਸਾਨੂੰ ਨਾ ਮਤਲਬ ਕੌੜੇ ਲੱਗਦੇ ਆ। ਕੌੜੇ ਇਸ ਕਰਕੇ ਲੱਗਦੇ ਆ ਕਿਉਂਕਿ ਗੁਰਬਾਣੀ ਨੇ ਸਾਨੂੰ ਸਮਝਾ ਦਿੱਤਾ। ਉਹ ਸਾਨੂੰ ਫਿਰ ਕੌੜੇ ਲੱਗਦੇ ਆ ਬਚਨ। ਸੋ ਅਸੀਂ ਗੁਰਬਾਣੀ ਨੂੰ ਮਿੱਠਾ ਕਰਕੇ ਮੰਨਣਾ ਤੇ ਗੁਰਬਾਣੀ ਦੇ ਅਨੁਸਾਰ ਹੀ ਅਸੀਂ ਆਪਣਾ ਜਿਹੜਾ ਜੀਵਨ ਆ ਉਹ ਬਤੀਤ ਕਰਨਾ। ਜਿਵੇਂ ਹੁਣ ਆਪਾਂ ਨੂੰ ਸਾਰਿਆਂ ਨੂੰ ਹਨਾ ਐਡਾ ਮਨੁੱਖਾ ਜਨਮ ਪਰਮਾਤਮਾ ਨੇ ਬਖਸ਼ਿਸ਼ ਕੀਤਾ। ਹੁਣ ਗੁਰਬਾਣੀ ਨੂੰ ਅਸੀਂ ਕੌੜੀ ਮੰਨ ਕੇ ਨਹੀਂ ਸਵੀਕਾਰ ਕਰਨਾ, ਗੁਰਬਾਣੀ ਨੂੰ ਅੰਮ੍ਰਿਤਮਈ, ਕਿਉਂਕਿ ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ, ਹਨਾ?
ਭਾਈ ਉਸੀ ਕੇ ਆਸਰੇ ਘੁੰਮ ਰਹੇ।
ਆਓ ਹੁਣ ਆਪਾਂ ਸਾਰੇ ਹੀ ਅੰਦਰ ਬੈਠ ਕੇ ਨਾ ਪਰਮਾਤਮਾ ਦੇ ਨਾਮ ਨਾਲ ਜੁੜੀਏ। ਸਾਰੇ ਬੈਠ ਕੇ ਆਪਾਂ ਸਿਮਰਨ ਕਰਦੇ ਹਾਂ।
ਪੰਗੀ, ਆ ਜਾ।
ਆਓ ਜੀ ਵਾਹਿਗੁਰੂ, ਸਾਰੇ ਬੈਠੀਏ, ਸਿਮਰਨ ਕਰੀਏ। ਵਾਹਿਗੁਰੂ।
ਕੁਰਸੀ ਹੋਰ ਲਿਆਂਦੇ।
ਵਾਹਿਗੁਰੂ, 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 ਵਾਹਿਗੁਰੂ।
ਦੋ ਲੈ ਆਈ।
ਵਾਹਿਗੁਰੂ, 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 ਵਾਹਿਗੁਰੂ।